ਕਿ ਤੁਹਾਨੂੰ ਧਮਰਾਈ ਵਾਲਾ ਪੁਲ ਹੈ ਔਰ ਸਵੇਰੇ ਅਸੀਂ ਖਬਰ ਲਗਾ ਕੇ ਗਏ ਸੀ ਕਿ ਆਹ ਪੁਲ ਦੇ ਉੱਤੋਂ ਬੱਚਿਆਂ ਦੀਆਂ ਬੱਸਾਂ, ਜਿਹੜੀਆਂ ਸਕੂਲ ਦੀਆਂ ਬੱਸਾਂ ਹੈ, ਉਹ ਜਾਣੀਆਂ ਬੰਦ ਕੀਤੀਆਂ ਜਾਣ, ਕਿਉਂਕਿ ਕੋਈ ਹਾਦਸਾ ਵਾਪਰ ਸਕਦਾ ਹੈ। ਅਸੀਂ ਦੱਸ ਦਈਏ ਕਿ ਸਵੇਰ ਵੇਲੇ ਅਸੀਂ ਖਬਰ ਲਗਾਈ ਸੀ ਔਰ ਇਸ ਵੇਲੇ ਦੱਸ ਦਈਏ ਕਿ ਆਹ ਪੁਲ ਜਿਹੜਾ ਰੁੜਦਾ ਨਜ਼ਰ ਆ ਗਿਆ ਔਰ ਪੁਲ ਟੁੱਟ ਗਿਆ। ਹੁਣ ਲੋਕਾਂ ਨੂੰ ਦੱਸ ਦਈਏ ਕਿ ਇਸ ਪੁਲ ਦੇ ਉੱਤੇ ਜਾਣਾ ਜਿਹੜਾ ਖਤਰੇ ਤੋਂ ਖਾਲੀ ਨਹੀਂ ਹੈ। ਔਰ ਦੱਸ ਦਈਏ ਕਿ ਕਿੰਨੇ ਪਿੰਡ ਦੇ ਲੋਕ ਖੜੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾਣ ਕਿ ਕਿੰਨੇ ਲੋਕ ਖੜੇ ਨੇ। ਔਰ ਇਹ ਜੋ ਪੁਲ ਹੈ, ਇਹ ਜੋ ਧਮਰਾਈ ਵਾਲਾ ਪੁਰਾਣਾ ਪੁਲ ਹੈ, ਇਹ ਪੁਲ ਜਿਹੜਾ ਹੈ, ਇਹ ਪੁਲ ਟੁੱਟ ਗਿਆ। ਆਹ ਵੇਖ ਸਕਦੇ ਹੋ ਤੁਸੀਂ, ਪੁਰਾਣਾ ਪੁਲ ਇਸ ਵੇਲੇ ਕੰਡਮ ਹੋ ਗਿਆ। ਸਰਕਾਰ ਨੇ ਨਵਾਂ ਪੁਲ ਬਣਾਇਆ ਸੀਗਾ ਔਰ ਲੰਬੇ ਸਮੇਂ ਤੋਂ ਨਵਾਂ ਪੁਲ ਜਿਹੜਾ ਉਹ ਬੰਦ ਕੀਤਾ ਗਿਆ ਸੀ। ਕੀ ਕਾਰਨ ਸੀ? ਕੀ ਉਸ ਦੀ ਮਜ਼ਬੂਤੀ ਘੱਟ ਸੀ? ਕੀ ਉਸ ਦੇ ਉੱਤੇ ਖਰਚਾ ਘੱਟ ਆਇਆ ਸੀ? ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਧਮਰਾਈ ਵਾਲਾ ਦੀਨਾਨਗਰ ਹਲਕੇ ਵਾਲਾ ਪੁਲ ਹੈ ਔਰ ਇਸ ਵੇਲੇ ਇਹ ਪੁਲ ਜਿਹੜਾ ਟੁੱਟਦਾ ਨਜ਼ਰ ਆ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਪਾਣੀ ਦਾ ਵਹਾਅ ਦੱਸਿਆ ਜਾਵੇ ਕਿ ਬਰਸਾਤਾਂ ਦੇ ਵਿੱਚ ਜੋ ਪਹਾੜਾਂ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ, ਜਿਸ ਕਾਰਨ ਅੱਗੇ ਨਾ ਜਾਓ। ਪਹਾੜਾਂ ਦੇ ਵਿੱਚ ਜੋ ਬਾਰਿਸ਼ਾਂ ਹੋ ਰਹੀਆਂ ਸੀ, ਉਹਨਾਂ ਬਾਰਿਸ਼ਾਂ ਕਰਕੇ ਪਾਣੀ ਬਹੁਤ ਜ਼ਿਆਦਾ ਆਉਣ ਕਰਕੇ ਜੋ ਧਮਰਾਈ ਵਾਲੀ ਨਹਿਰ ਦਾ ਪੁਰਾਣਾ ਪੁਲ ਹੈ, ਉਹ ਟੁੱਟ ਗਿਆ। ਇਸ ਦੇ ਉੱਤੋਂ ਲੰਘਣਾ ਖਤਰੇ ਤੋਂ ਖਾਲੀ ਨਹੀਂ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਪ੍ਰੋਪਰ ਤਸਵੀਰਾਂ ਵਿਖਾਈਆਂ ਜਾਣ, ਪ੍ਰੋਪਰ ਕਵਰ ਕੀਤਾ ਜਾਵੇ ਕਿ ਕਿੰਨੀ ਦੁਨੀਆ ਇਸ ਵੇਲੇ ਖੜੀ ਹੈ ਜੋ ਮਸਾਂ ਖਤਰੇ ਤੋਂ ਬਚੀ ਹੈ, ਕਿਉਂਕਿ ਪੁਲ ਜਿਹੜਾ ਹੈ ਇਹ ਟੁੱਟ ਗਿਆ। ਇਹ ਪੁਲ ਇਸ ਵੇਲੇ ਖਤਮ ਹੋ ਗਿਆ। ਇਸ ਦੇ ਉੱਤੋਂ ਲੰਘਣਾ ਜਿਹੜਾ ਖਤਰੇ ਤੋਂ ਖਾਲੀ ਨਹੀਂ ਹੈ। ਔਰ ਸਵੇਰੇ ਅਸੀਂ ਅੱਜ ਦੀ ਤਰੀਕ ਦੇ ਵਿੱਚ ਹੀ ਖਬਰ ਲਗਾਈ ਸੀ ਕਿ ਆਹ ਪੁਲ ਜੋ ਹੈ ਟੁੱਟਣ ਦੇ ਕਿਨਾਰੇ ਆ ਔਰ ਸਕੂਲ ਦੀਆਂ ਬੱਸਾਂ ਜੋ ਆ ਉਸ ਦਾ ਪਰਹੇਜ਼ ਕੀਤਾ ਜਾਵੇ ਔਰ ਬੱਚਿਆਂ ਨੂੰ ਬਚਾਇਆ ਜਾਵੇ, ਕਿਉਂਕਿ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਬੱਸਾਂ ਦੇ ਵਿੱਚ ਬੈਠੇ ਸੀ ਔਰ ਬੱਸਾਂ ਗੁਜ਼ਰ ਰਹੀਆਂ ਸੀ। ਅਸੀਂ ਸਵੇਰੇ ਖਬਰ ਲਗਾਈ ਆ ਔਰ ਅੱਜ ਪੁਲ ਦੱਸ ਦਈਏ ਸ਼ਾਮ ਦਾ ਵੇਲਾ ਹੈ ਔਰ ਪੁਲ ਜਿਹੜਾ ਉਹ ਧਮਰਾਈ ਵਾਲਾ ਉਹ ਟੁੱਟ ਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਕੋਈ ਰਾਹਗੀਰ ਇੱਧਰ ਦੀ ਨਾ ਗੁਜ਼ਰੇ, ਕਿਸੇ ਨਾਲ ਕੋਈ ਹਾਦਸਾ ਨਾ ਵਾਪਰੇ, ਕੋਈ ਘਟਨਾ ਨਾ ਵਾਪਰ ਜਾਵੇ। ਔਰ ਨਵਾਂ ਪੁਲ ਜਿਹੜਾ ਦੱਸਦੇ ਆ ਕਿ ਖੋਲ ਦਿੱਤਾ ਗਿਆ, ਉਹ ਕਿੰਨਾ ਸਮਾਂ ਚੱਲਦਾ, ਕਿੰਨਾ ਸਮਾਂ ਨਹੀਂ ਚੱਲਦਾ, ਉਹ ਬਾਅਦ ਦੀਆਂ ਗੱਲਾਂ, ਲੇਕਿਨ ਫਿਲਹਾਲ ਜਿਹੜਾ ਪੁਰਾਣਾ ਪੁਲ ਆ ਉਹ ਬਿਲਕੁਲ ਟੁੱਟ ਗਿਆ ਔਰ ਪਾਣੀ ਦਾ ਵਹਾਅ ਇਸ ਦੇ ਅੰਦਰ ਦੀ ਹੋ ਗਿਆ। ਇਹ ਤਸਵੀਰਾਂ ਵੱਧ ਤੋਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।